Baljit ਡੈਪੀ ਵੇ, ਭੱਜ ਗਿਆ ਵੇ ਕੁੜੀ ਡੈਪੀ ਓ।
ਹਾਏ ਰੱਬਾ!
ਨੀ ਕਿੱਦਾਂ ਡੈਪੀ ਤੂੰ? ਸੁੱਖ, ਫੜ ਇਹਨੂੰ।
ਹਾਏ ਓਏ ਨਾ, ਉੱਠਾ ਨਹੀਂ ਜਾਣਾ।
ਉਹ ਕੀ ਹੋਇਆ ਇਹਨੂੰ?
ਵੇ ਤਿਲਕਦੀ ਖਰਿਆ।
ਚੁੱਕੀ ਵੀ ਕਿਹੜਾ ਜਾਣ ਡਈ ਆ ਇਹ।
ਕੀ ਹੋਈ ਆ?
ਹਾਏ।
ਨਹੀਂ, ਅੰਨੀ ਵਾਂਗੂ ਤੁਰੀ ਜਾਂਦੀ ਆ, ਬੜਾ ਧਿਆਨ ਨਾਲ ਤੁਰਦਾ।
ਇੱਕ ਤਾਂ ਖਾਂਦੀ ਇੰਨਾ ਵਾ,
ਹਾਏ, ਕੀ ਖਾ ਲਿਆ ਮੈਂ ਦੱਸ?
ਭਾਰ ਵੀ ਇੰਨਾ ਵਾ, ਖਾਣ ਲੱਗੀ ਵੀ ਨਹੀਂ ਵੇਂਦੀ ਕਿਤੇ, ਚੁੱਕੀ ਵੀ ਨਹੀਂ ਜਾਂਦੀ ਹੈਗੀ।
ਪਾ ਇੱਥੇ ਲੰਮੀ ਨੂੰ, ਬਹਿ ਇੱਥੇ।
ਹਾਏ,
ਕਿੱਦਾਂ ਡਿੱਗੀ ਆ?
ਅੱਗੇ ਉਧਰ
ਚੁੱਪ ਕਰ ਜਾਓ। ਹੈ ਕਿ ਮੈਨੂੰ ਸੱਟ ਲੱਗ ਗਈ ਹੈ ਕਿ ਤੁਸੀਂ ਬੋਲੀ ਜਾਂਦੇ ਆ?
ਵੇ ਹੱਥ ਤੇ ਵੇਖੋ ਤੇ ਗੁੱਟ ਗੱਟ ਵੇਖੋ, ਲੱਤਾਂ ਲੁੱਤਾਂ ਵੇਖੋ,
ਆ ਗੁੱਟ ਤੇ ਲੱਗੀ ਲੱਗਦਾ ਸੱਟ ਭਾਜੀ।
ਹਾਏ
ਲੱਤਾਂ ਲੁੱਤਾਂ ਵੇ ਸੁੱਖ।
ਉਹ ਮਾਤਾ ਲੰਮੀ ਪਾ ਇੱਥੇ ਪਹਿਲਾਂ, ਚਲ ਉੱਠ,
ਉੱਧਰ ਚਲੋ।
ਹਾਏ
ਇੱਧਰ ਨੂੰ ਹੋ।
ਲੰਮੀ ਪੈ, ਉੱਠ। ਹੁਣ ਹਾਏ ਹਾਏ ਕਰੀ ਜਾਂਦੀ ਆ, ਬੜਾ ਧਿਆਨ ਨਾਲ ਤੁਰਦਾ ਪਹਿਲਾਂ।
ਹਾਏ, ਮੇਰੇ ਬੂਟ।
ਨਹੀਂ ਲਾ ਦੇ ਬੂਟ।
ਹਾਏ,
ਅੱਗੇ ਇੱਕ ਮੰਜੇ ਤੇ ਪਿਆ, ਹੁਣ ਇਹ ਪੈ ਗਈ ਓ।
ਇਹਨਾਂ ਨੇ ਵਕਤ ਕੋਈ ਨਾ ਕੋਈ ਪਾ ਹੀ ਛੱਡਣਾ ਸਾਨੂੰ। ਇਹਨੂੰ ਮੈਂ ਬੜੀ ਵਾਰੀ ਕਹਿੰਦੀ ਧਿਆਨ ਦਾ ਸੋਨੇ ਡਿੱਗ ਪਈ ਆ, ਕੰਮ ਕਿੰਨੇ ਕਰਨਾ, ਕਿੰਨੀ ਤੰਗੀ ਅੱਗੇ ਕੰਮ ਦੀ।
ਤੁਹਾਨੂੰ ਮੰਮੀ ਕੰਮ ਦੀ ਪਈ ਆ, ਮੇਰੀ ਭਾਵੇਂ ਲੱਤ ਬਾਂਹ ਟੁੱਟ ਜਾਂਦੀ, ਤੁਹਾਨੂੰ ਤੇ ਕੰਮ ਦੀ ਆਖਰ ਆਈ ਰਹਿੰਦੀ ਆ।
ਕੰਮ ਦੀ ਆਖਰ ਆਈ ਰਹਿੰਦੀ ਤੇ 10 ਦਿਨ ਮੈਂ ਕਹਿੰਦੀ ਨੀ ਧਿਆਨ ਨਾਲ ਰਿਹਾ ਕਰ, ਧਿਆਨ ਨਾਲ ਰਿਹਾ ਕਰ।
ਉਹ ਮੰਮੀ ਨੇ ਵੈਸੇ ਸਹਿ ਸੁਭਾਅ ਕਿ ਧਿਆਨ ਨਾਲ ਬੰਦਾ ਤੁਰਦਾ ਵਾ।
ਨਹੀਂ, ਹੁਣ ਮੈਨੂੰ ਕੀ ਪਤਾ ਸੀ? ਮੈਂ ਉਹਨੂੰ ਥਾਂ ਪੁੱਛ ਲੈਣੀ ਜਾ ਕੇ ਵੀ ਮੈਨੂੰ ਨਾ ਸੁੱਟੀ, ਜੇ ਉਹਨੇ ਮੈਨੂੰ ਸੁੱਟ ਹੀ ਦਿੱਤਾ ਵਾ ਤੇ।
ਵੇਂਦੀ ਵੀ ਨੀ ਨਾ ਤੋਣ ਲੱਗੀ, ਐਸ ਬਿਨਾਂ ਬ੍ਰੇਕਾਂ ਤੋਂ ਭੱਜੀ ਫਿਰਦੀ ਆ।
ਹਾਏ, ਬ੍ਰੇਕਾਂ ਲਵਾ ਦੋ ਚੌਣਿਆ।
ਹੁਣ ਲੱਗੀ ਆ ਨਾ।
ਵੇਖ ਲਾ ਮੰਮੀ, ਬੋਲਣੋਂ ਫੇਰ ਨਹੀਂ ਉਹ ਹਟਦੀ। ਇਹਦੀ ਜ਼ਬਾਨ ਤੇ ਸੱਟ ਲੱਗਣੀ ਚਾਹੀਦੀ, ਲੱਤ ਬਾਂਹ ਤੇ ਨਹੀਂ ਲੱਗਣੀ ਚਾਹੀਦੀ।
ਹਾਏ
ਇਹਨੂੰ ਭਲੇ ਦੀ ਕਹੋ ਤਾਂ ਵੀ ਇਹ ਬੁਰੇ ਦੀ ਸਮਝਦੀ, ਕੀ ਕਰਾਂ ਮੈਂ?
ਜਾ ਸੁੱਖ, ਇਹਨਾਂ ਦੇ ਹਲਦੀ ਨਾਲ ਦੁੱਧ ਲਿਆ, ਨਾਲ ਘਿਓ ਪਾ ਦੇ ਦੇਸੀ ਮਾਸਾ।
ਲਿਆਉਣੀ ਆ।
ਆਹ ਹੱਥ ਵਿੱਚ ਕਰ, ਠੰਡ ਦਾ ਵੀ ਪੀੜ ਹੁੰਦੀ ਹੋਣੀ ਆ।
ਹਾਏ, ਮੇਰਾ ਗੁੱਟ।
ਹੋਰ ਤਾਂ ਨਹੀਂ ਕਿਤੇ ਲੱਗੀ ਸੱਟ?
ਹਾਏ, ਗੁੱਟ ਨੂੰ ਲੱਗੀ ਆ।
ਹੌਸਲਾ ਕਰ, ਦੁੱਧ ਪੀ ਕੇ ਖੜਨਾ ਡਾਕਟਰ ਦੇ ਕੋਲ।
ਹਾਏ,
ਠੰਡ ਠੁੰਡ ਤਾਂ ਲੱਗਦੀ ਹੁਣ? ਕੰਬਲ ਦੇਣਾ ਲਿਆ ਕੇ?
ਨਹੀਂ ਲੱਗਦੀ ਮੈਨੂੰ ਠੰਡ, ਮਖੌਲ ਕਰਦੇ ਆ।
ਲੈ ਇਹਨੂੰ ਚੰਗੀ ਗੱਲ ਕਰੋ ਤਾਂ ਵੀ ਮਾੜੀ ਐ। ਕੁੜੀਏ ਤੈਨੂੰ ਕਿੰਨੀ ਵਾਰੀ ਕਿਹਾ ਸੀ ਧਿਆਨ ਨਾਲ ਤੁਰਿਆ ਕਰ, ਟੱਪਦੀ ਫਿਰਦੀ ਤੂੰ।
ਤੇਰੇ ਨਾਲ ਘਰ ਵਾ ਸਾਰਾ ਇਹ।
ਮੈਨੂੰ ਪਤਾ ਵਾ ਸੱਟ ਨਹੀਂ ਲੱਗੀ ਮੈਨੂੰ, ਤੁਹਾਨੂੰ ਕੰਮ ਦੀ ਪਈ ਆ।
ਆਹੋ ਤੇ ਪੁੱਤ ਕੰਮ ਵੀ ਕਿੰਨੇ ਕਰਨਾ, ਤੂੰ ਹੀ ਆ ਕੰਮ ਸਾਰਾ ਲਈ ਫਿਰਦੀ ਆ, ਹੋਰ ਤੇਰੇ ਵਾਂਗੂ ਕਿੰਨੇ ਕੰਮ ਕਰਨਾ ਵਾ?
ਲੋਕੀ ਤੁਹਾਨੂੰ ਸਾਰਿਆਂ ਨੂੰ ਕੰਮ ਦੀ ਅੱਗ ਲੱਗੀ ਆ, ਮੇਰੀ ਭਾਵੇਂ ਲੱਤ ਬਾਂਹ ਟੁੱਟ ਜਾਂਦੀ।
ਲੈ ਕਰ ਲਾ ਮੰਮੀ ਗੱਲ ਕਿ ਤੇਰਾ ਫਿਕਰ ਚਿੰਤਾ ਕਰਦੇ ਤਾਂ ਹੀ ਤੇਰੇ ਲਾਗੇ ਖਲੋਤੇ ਆ, ਤਾਂ ਤੈਨੂੰ ਆਖਿਆ ਕਿ ਧਿਆਨ ਨਾਲ ਤੁਰਿਆ ਕਰ।
ਲੈ ਦੱਸ, ਜਰਾ ਕਿ ਡਿੱਗੀ ਤੇ ਮਰ ਮਰ ਗਏ ਆ ਤੇ ਵੇਖ ਲੈ ਇਹ ਕਿੰਨਾ ਕੁ ਕਦਰ ਪਾਉਣ ਡਈ ਏ।
ਮੰਮੀ, ਕਦਰ ਕਾਦੀ? ਤੁਹਾਨੂੰ ਤੇ ਇਹ ਆ ਵੀ ਫਟਾਫਟ ਉੱਠ ਕੇ ਕੰਮ ਕਰਨ ਡੈ ਪਏ, ਮੇਰੇ ਕੋਲ ਨੀ ਕੰਮ ਹੁੰਦਾ ਹੈਗਾ।
ਬਲਜੀਤ ਮੈਨੂੰ ਤੂੰ ਜੋ ਮਰਜ਼ੀ ਕਹਿ, ਮੈਨੂੰ ਚੰਗੀਆਂ ਨੀ ਲੱਗਦੀਆਂ ਲੰਮੇ ਪਈਆਂ, ਮੈਨੂੰ ਤੁਰੀਆਂ ਫਿਰਦੀਆਂ ਚੰਗੀਆਂ ਲੱਗਦੀਆਂ ਨੇ। ਜੋ ਮਰਜ਼ੀ ਤੁਸੀਂ ਮੈਨੂੰ ਕਹੋ ਵੀ ਚਾਹੇ ਕੰਮ ਨੂੰ ਰੋਂਦੀ ਜਾਂ ਕਿੱਦਾਂ ਰੋਂਦੀ।
ਸੁੱਖ, ਕੀ ਹੋਇਆ ਅੰਦਰ ਇੰਨਾ ਰੌਲਾ ਪਾਉਣ ਡਿਆ?
ਹਾਂਜੀ।
ਮੈਂ ਤੇ ਕੱਪੜੇ ਚੇਂਜ ਕਰਨ ਡਈ ਸੀ।
ਹੁਣ ਆ ਗਈ ਆ। ਉਹ ਵੱਡੀ ਭਾਬੀ ਡਿੱਗ ਗਏ, ਜਿੱਥੋਂ ਤੁਸੀਂ ਡਿੱਗਣ ਲੱਗੇ ਨਾ ਉੱਥੋਂ ਉਹਨਾਂ ਦਾ ਪੈਰ ਤਿਲਕ ਗਿਆ ਬਾਥਰੂਮ ਗਾੜੀ।
ਹਾਏ, ਜ਼ਿਆਦਾ ਹੀ ਸੱਟ ਲੱਗ ਗਈ ਆ?
ਪਤਾ ਨਹੀਂ, ਮੈਨੂੰ ਲੱਗਦਾ ਗੁੱਟ ਤੇ ਸੱਟ ਲੱਗ ਗਈ ਆ, ਹੱਥ ਨਹੀਂ ਲਾਉਣ ਦੇਣ ਦੇ।
ਤੇ ਆਪਣੇ ਵੀ ਦਿਮਾਗ 'ਚ ਨਹੀਂ ਆਈ ਉਦੋਂ ਯਾਰ, ਉੱਥੇ ਪੋਚਾ ਹੀ ਮਾਰ ਦਿੰਦੇ ਆਪਾਂ।
ਆ ਜਦੋਂ ਤੁਸੀਂ ਡਿੱਗੇ ਮੈਂ ਤੇ ਘਬਰਾ ਹੀ ਗਈ, ਮੈਨੂੰ ਕੋਈ ਪਤਾ ਹੀ ਨਹੀਂ ਲੱਗਾ ਤੇ ਮੈਨੂੰ ਚੇਤਾ ਹੀ ਭੁੱਲ ਗਿਆ ਪੋਚਾ ਲਾਉਣ ਦਾ, ਤੇ ਮੈਂ ਪੋਚਾ ਕੀ ਲਾਉਣਾ ਸੀ।
ਉਹੀ ਨਾ, ਜਦੋਂ ਸੱਟ ਕਰਮਾਂ 'ਚ ਹੋਏ
ਤੁਸੀਂ ਬਚੇ ਆ ਤੇ ਉਹਨਾਂ ਦੇ ਸੱਟ ਲੱਗ ਗਈ ਆ। ਏਦਾਂ ਕਰੋ, ਤੁਸੀਂ ਚਲੋ ਅੰਦਰ ਤੇ ਮੈਂ ਦੁੱਧ ਲੈ ਕੇ ਆਉਣੀ ਆ।
ਨਹੀਂ ਸੁੱਖ, ਮੈਂ ਨਹੀਂ ਜਾਣਾ। ਉਹ ਤੇ ਉਦਾਂ ਹੀ ਮੇਰੇ ਵੱਲ ਔਖਾ ਔਖਾ ਵੇਖਦੇ ਆ ਤੇ ਮੈਨੂੰ ਵੇਖ ਕੇ ਤਾਂ ਉਹਨਾਂ ਹੋਰ ਬੋਲਣਾ। ਕੰਮ ਕੰਮ ਤੇ ਉਹ ਪਹਿਲਾਂ ਹੀ ਕਰਦੇ ਰਹਿੰਦੇ ਆ।
ਕੋਈ ਗੱਲ ਨਹੀਂ, ਹੁਣ ਪਤਾ ਤਾਂ ਲੈਣਾ ਹੀ ਆ। ਨਾ ਪੁੱਛਿਆ ਤੇ ਕਹਿਣਾ ਇਹ ਖੁਸ਼ ਹੋਣੀ ਆ ਵੀ ਵਾਹਵਾ ਸੱਟ ਲੱਗੀ ਇਹਨਾਂ। ਤੁਹਾਨੂੰ ਪਤਾ ਉਹਨੇ ਦੂਜੇ ਪਾਸੇ ਨੂੰ ਘੁੰਮ ਜਾਣਾ ਵਾ।
ਚੱਲ ਬੋਲੂਗੀ ਜ਼ਿਆਦਾ ਤੇ ਮੈਂ ਬਾਹਰ ਆ ਜਾਊਂਗੀ, ਨਾ ਜਵਾਬ ਦਊਂਗੀ। ਮੈਨੂੰ ਫਿਰ ਲੱਗਦਾ ਬੁਰਾ ਜਿਹਾ ਲੱਗਦਾ ਜਦੋਂ 24 ਘੰਟੇ ਮੇਰੇ ਤੇ ਹੀ ਉਹ ਗੱਲ ਤਵਾ ਲਈ ਜਾਂਦੇ ਆ।
ਜਾਓ ਜਾਓ, ਤੁਸੀਂ ਵੇਖ ਲਓ ਇੱਕ ਵਾਰੀ ਤੇ ਮੈਂ ਦੁੱਧ ਲੈ ਕੇ ਆਉਣੀ ਆ। ਮੈਂ ਹਲਦੀ ਪਾ ਕੇ ਤੇ ਦੁੱਧ ਦਿੰਨੀ ਆ।
ਚੱਲ ਆਓ ਤੁਸੀਂ ਫਿਰ।
ਹਾਏ, ਮੈਨੂੰ ਅੰਦਰੇ ਪਾ ਕੇ ਮਾਰ ਦੇਣਾ ਜੇ।
ਹਾਏ ਦੀਦੀ, ਕਿਵੇਂ ਸੱਟ ਲੱਗ ਗਈ?
ਹਟਦੇ ਕਿਤੇ, ਤੈਨੂੰ ਹੌਸਲਾ ਕਰ ਹੁਣ।
ਤੁਸੀਂ ਕਿੱਦਾਂ ਡਿੱਗ ਪਏ ਹੋ?
ਹਾਏ, ਪਤਾ ਨਹੀਂ ਲੱਗਾ, ਪੈਰ ਹੀ ਤਿਲਕ ਗਿਆ ਮੇਰਾ, ਗੁੱਟ ਠੁੱਕ ਗਿਆ ਵਾ।
ਹਾਏ, ਤੁਸੀਂ ਵੇਖ ਕੇ ਚੱਲਦੇ ਨਾ।
ਹਾਏ ਹਾਏ ਰੱਬਾ।
ਲਿਆ ਲਿਆ ਸੁੱਖ ਛੇਤੀ ਕਰ।
ਲਓ ਭਾਬੀ, ਦੁੱਧ ਪੀ ਲਓ।
ਹਾਏ ਹਾਏ ਹਾਏ
ਉੱਠ ਘੁੱਟ ਦੁੱਧ ਪੀ।
ਹਾਂ ਹਾਏ, ਵਿਚਾਰੀ ਕਿਵੇਂ ਹੋ ਗਈ ਆ।
ਫੂਕ ਮਾਰ ਕੇ ਪੀਓ, ਗਰਮੀ।
ਹਾਏ, ਇਹ ਤੇ ਕੌੜਾ ਹੀ ਬੜਾ ਵਾ।
ਓਏ ਹਲਦੀ ਨਾਲ ਮਾੜਾ ਮੋਟਾ ਜਿਹਾ ਹੋਣਾ, ਮਾਰ ਦੋ ਘੁੱਟ।
ਪੀ ਲਓ ਪੀ ਲਓ, ਆਰਾਮ ਮਿਲ ਜੂਗਾ। ਦਹ ਦੋ ਘੁੱਟਾਂ ਜ਼ਿਆਦਾ ਹੀ ਪੀ ਲਓ।
ਬਸ ਬਸ ਬਸ।
ਦੀਦੀ, ਇਹ ਤੁਹਾਡੇ ਵਾਸਤੇ ਫਾਇਦੇਮੰਦ, ਪੀ ਲਓ।
ਹਾਏ
ਉਹ ਚੱਲ ਮੈਂ ਇਹਨੂੰ ਮੰਮੀ ਲੈ ਕੇ ਜਾਣਾ ਮੈਂ ਡਾਕਟਰ ਦੇ।
ਆਹ ਉਹਨੂੰ ਲੈ ਕੇ ਜਾ।
ਹਾਏ ਹਾਏ
ਚਲ ਆ ਉੱਤਰ।
ਦਵਾਈ ਦਵਾ ਲਿਓ ਚੰਗੀ ਤਰ੍ਹਾਂ, ਐਕਸਰਾ ਉਕਸਰਾ ਕਰਾ ਕੇ ਲਿਆਓ ਹੁਣ ਗੋਡੇ ਦਾ ਚੰਗੀ ਤਰ੍ਹਾਂ।
ਆ ਹੁਣ ਕਰਾਉਂਗਾ ਹੀ ਕਿ
ਜੁੱਤੀ ਪਾਓ।
ਕੋਈ ਨਾ ਕੋਈ ਵਕਤ ਹੀ ਪਿਆ ਰਹਿੰਦਾ।
ਵਕਤ ਹੀ ਪਿਆ ਹੁੰਦਾ ਵਾ ਕਿ ਮੇਰੇ ਕਰਮਾਂ 'ਚ ਨਹੀਂ ਹੈਗਾ ਕਿਤੇ ਚੈਨ।
ਹਾਏ।
ਧਿਆਨ ਨਾਲ ਹੁਣ।
ਚੱਲ ਸੁੱਖ ਗਈ ਆ ਡਾਕਟਰ ਦੇ, ਸੁੱਖ ਸੁੱਖਾਂ ਦਾ ਸੁਨੇਹਾ ਆਵੇ, ਠੀਕ ਹੀ ਰਵੇ ਮੇਰੀ ਧੀ। ਕੰਮ ਚੱਲ ਕਰਦੀ ਫਿਰਦੀ, ਭਾਵੇਂ ਜਿੱਦਾਂ ਮਰਜ਼ੀ, ਭਾਵੇਂ ਬੋਲਦੀ ਜਿੱਦਾਂ ਮਰਜ਼ੀ ਆ, ਕੰਮ ਦੀਆਂ ਧੱਕੀਆਂ ਲਵਾਈ ਜਾਂਦੀ, ਉਹ ਉਹਦੇ ਸਿਰ ਤੇ ਹੀ ਆ ਕੰਮ ਸਾਰਾ।
ਮੰਮੀ, ਤੂੰ ਐਵੇਂ ਫਿਕਰ ਨਾ ਕਰੀ ਜਾ, ਟੈਨਸ਼ਨ ਲਈ ਜਾਨੀ। ਕੁਛ ਨਹੀਂ ਹੋਇਆ, ਪਖੰਡ ਹੀ ਆ। ਸੱਟ ਤਾਂ ਥੋੜੀ ਲੱਗੀ ਹੋਣੀ, ਪਖੰਡ ਜ਼ਿਆਦਾ ਕਰਦੀ ਆ। ਜੇ ਸੱਟ ਲੱਗੀ ਹੁੰਦੀ ਤਾਂ ਮੂੰਹੋਂ ਆਵਾਜ਼ ਨਹੀਂ ਸੀ ਨਿਕਲਣੀ। ਲੁਦਰੋ ਵੇਖਿਆ ਕਿੱਡੀ ਚੱਲਦੀ ਸੀ।
ਤੇ ਉਹਦੇ ਹੱਥ ਤੇ ਸੱਟ ਲੱਗੀ ਆ ਤੇ ਜ਼ੁਬਾਨ ਤੇ ਥੋੜੀ ਲੱਗੀ ਆ।
ਦੀਦੀ ਗੱਲ ਸੁਣ, ਉਦਾਂ ਦੀਦੀ ਦਾ ਨਾ ਰੰਗ ਖੱਟਾ ਹੋ ਗਿਆ ਸੀ, ਸੱਚੀ ਲੱਗਣ ਡਈ ਸੱਟ ਉਹਦੇ ਲੱਗੀ ਆ।
ਜੇ ਲੱਗੀ ਵੀ ਹੋਊਗੀ ਸੱਟ ਤੇ ਸਫਾਈਆਂ ਵੀ ਇਹ ਆਪ ਹੀ ਕਰਦੀ ਆ, ਆਸਾ ਪਾਸਾ ਵੇਖ ਲਿਆ ਕਰੇ ਹਾਂ। ਉਦੋਂ ਸਵੇਰੇ ਪਹਿਲਾਂ ਮੈਂ ਤੁਹਾਨੂੰ ਡਿੱਗਣ ਲੱਗਿਆ ਬਚਾਇਆ ਤੇ ਬਾਅਦ ਚ ਇਹ ਡਿੱਗ ਗਈ।
ਹਾਂ ਨਹੀਂ, ਇਹ ਵੀ ਡਿੱਪੀ ਸੀ।
ਤੇ ਹੋਰ ਇਹ ਵੀ ਡਿੱਗ ਚੱਲੇ ਸੀ।
ਹਾਂ ਮੰਮੀ, ਪਤਾ ਨਹੀਂ ਤੇਲ।
ਤੁਸੀਂ ਤੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ।
ਮੈਂ ਤੁਹਾਡੇ ਨਾਲ ਕੀ ਗੱਲ ਕਰਨੀ? ਹਜੇ ਤਾਂ ਭਾਬੀ ਨੂੰ ਮੈਂ ਨਿੱਕੀ ਨੂੰ ਇੱਧਰ ਲੈ ਕੇ ਗਈ ਆ ਅੰਦਰ ਤੇ ਉਹਨਾਂ ਦੇ ਕੋਲੋਂ ਇਹ ਡਿੱਗ ਗਈ ਦੜੱਪ ਦਾ ਨਹੀਂ। ਉਹ
ਦੱਸ, ਇਹਨਾਂ ਨੂੰ ਮੈਂ ਕਿੰਨੀ ਵਾਰੀ ਕਿਹਾ ਬਾਥਰੂਮ 'ਚ ਚੰਗੀ ਤਰ੍ਹਾਂ ਫੇਰਿਆ ਕਰੋ, ਸਫਾਈ ਕਰਿਆ ਕਰੋ। ਸਰਫ ਸੁਰਫ ਵਾਲੇ ਕੱਪੜੇ ਧੋਂਦੀਆਂ ਏ ਤੇ ਵੇਖਦੀਆਂ ਹੀ ਨਹੀਂ ਗੀਆਂ।
ਨਹੀਂ, ਇੱਥੇ ਇੱਥੇ ਤੇਲ ਡੁੱਲਾ, ਬੂਹੇ ਗੜੀ ਤੇਲ ਡੁੱਲਾ ਸੀ।
ਤੇਲ ਡੁੱਲਾ ਹੀ।
ਦੱਸ, ਉਹ ਤੇਲ ਕਿੰਨੇ ਡੋਲਿਆ?
ਪਤਾ ਹੀ ਨਹੀਂ ਮੰਮੀ, ਆਪਾਂ ਤੇ ਸ਼ਹਿਰੋਂ ਆਏ ਸੀ।
ਤੇ ਜੇ ਤੂੰ ਵੇਖਿਆ ਤੇਲ ਤੇ ਪੁੱਤ ਤੂੰ ਦੱਸਦੀ, ਮੈਨੂੰ ਹੀ ਦੱਸਦੀ, ਮੈਂ ਹੀ ਸਾਫ਼ ਕਰ ਦਿੰਦੀ। ਨੇ ਜਾਣੀ ਹੋਰ ਹੀ ਕੋਈ ਲੱਤ ਬਾਂਹ ਤੜਾ ਲੈਂਦਾ ਤੇ ਫੇਰ।
ਮੰਮੀ, ਮੌਕਾ ਹੀ ਨਹੀਂ ਮਿਲਿਆ ਸਾਫ਼ ਕਰਨ ਦਾ। ਦੀਦੀ, ਆਪਾਂ ਤੇ ਜੇ ਲਾਂਭੇ ਹੀ ਹੋਏ।
ਮੈਂ ਤੇ ਭਾਬੀ ਜਦੋਂ ਡਿੱਗਣ ਲੱਗੀ, ਮੈਂ ਤੇ ਘਬਰਾ ਗਈ ਵੀ ਇਸ ਹਾਲ ਹੈਗੀ ਤੇ ਸੱਟ ਪੇਟ ਲੱਗ ਜਾਂਦੀ ਤੇ ਕਿੱਥੇ ਜਾਣਾ ਸੀ।
ਸੁੱਖ ਮਸੀ ਰੱਬ ਨੇ ਸੁਣੀ ਆ। ਤੇ ਫਿਰ ਵੇਲਾ ਨੂੰ ਮੈਂ ਕਹਿੰਦੀ ਵੀ ਧਿਆਨ ਰੱਖਿਆ ਕਰ, ਧਿਆਨ ਰੱਖਿਆ ਕਰ। ਬਿਪਤਾ ਤੇ ਬਿਪਤਾ ਪੈਣ ਡਈ, ਪਤਾ ਨਹੀਂ ਕੀ ਰੱਬ ਨੂੰ ਕੋਈ ਬਹਾਨੇ ਨੂੰ ਆ, ਪਤਾ ਨਹੀਂ ਜੋ ਮੁੰਡਾ ਅੰਦਰ ਪਿਆ ਈ, ਉਹ ਨਹੀਂ ਤੇਰੇ ਸਾਹਮਣੇ ਸੁਰਤ ਬੁਰਤ, ਉਹ ਐ ਪੱਥਰ ਹੋ ਕੇ ਪਿਆ। ਇਹਨਾਂ ਦਾ ਮੈਨੂੰ ਨਵੇਂ ਤੋਂ ਨਵਾਂ ਸਤਾ ਚੜਦਾ।
ਮੰਮੀ, ਵੱਡੀ ਭਾਬੀ ਕਿਹੜਾ ਵੇਂਦੀ ਆ ਤੋਣ ਲੱਗੀ, ਐਵੇਂ ਘੋੜੀ ਵਾਂਗੂ ਪਛੰਡੇ ਮਾਰਦੀ ਫਿਰਦੀ ਆ ਵੀ ਥੱਲੇ ਵੇਖ ਲੈ ਨੀਵੀਂ ਪਾ ਕੇ ਕੋਈ ਡੁੱਲਿਆ ਕਿ ਨਹੀਂ ਡੁੱਲਿਆ। ਹੁਣ ਬੈਠੀ ਕਿ ਨਹੀਂ?
ਇਹਨਾਂ ਦਾ ਕੀ ਗਿਆ ਵਕਤ ਤਾਂ ਸਾਨੂੰ ਜਾਂ ਉਹ ਮੁੰਡੇ ਨੂੰ ਵਕਤ ਵਾ ਜਿਹੜਾ ਭੱਜਾ ਦੌੜਾ ਫਿਰਦਾ ਕੱਲਾ, ਦਵਾਈਆਂ ਦਾਰੂ ਨੀ ਇਹਨਾਂ ਦੇ ਮੁੱਕਦੇ, ਉਹ ਵੀ ਕੀ ਕਰੇ। ਹੁਣ ਤੇ ਜੀਣਾ ਹਰਾਮ ਕੀਤਾ ਇਹਨਾਂ ਨੇ ਰਲ ਮਿਲ ਕੇ।
ਓਏ ਵੱਡੇ ਵੀਰ ਦਾ ਤਾਂ ਲਹੂ ਪੀਤਾ ਸੱਚੀ।
ਹੈਂ, ਕੀ ਕਰਾਂ ਮੈਂ?
ਚੱਲ ਤੇ ਇੰਨੀਆਂ ਖਪੋ ਨਾ, ਜੇ ਚਾਹ ਬਣਾਉਣੀ ਤੇ ਦੱਸੋ, ਮੈਂ ਹੌਲੀ ਹੌਲੀ ਬਣਾ ਲਿਆਉਣੀ ਜਾ ਕੇ।
ਆ ਭਾਬੀ ਤੁਸੀਂ ਰਹਿਣ ਦਿਓ, ਤੁਹਾਨੂੰ ਤੇ ਅੱਗੇ ਡਾਕਟਰ ਨੇ ਰੈਸਟ ਦੱਸੀ ਆ।
ਚੱਲ ਕੋਈ ਗੱਲ ਨੀ ਸੁੱਖ, ਚਾਹ ਬਣਾਉਣ ਦੇ, ਐਨੀ ਵੀ ਨਾ ਮਹਿਤਣ ਉਹਦੀ ਬਣ, ਉਹਨੇ ਫੇਰ ਗੁੱਸਾ ਕਰਨਾ ਵਾ ਵੀ ਮੈਨੂੰ ਨੀ ਇਹਨਾਂ ਨੇ ਵੇਖਿਆ ਤੂੰ ਏਦਾਂ ਡਈ ਕਰਨ। ਪੁੱਤ ਤੇਰੇ ਵਾਸਤੇ ਦੋਵੇਂ ਭਾਬੀਆਂ ਇੱਕੋ ਜਿਹੀਆਂ ਵਾ।
ਤੇ ਮੈਂ ਤਾਂ ਦੋਵਾਂ ਨੂੰ ਇੱਕੋ ਜਿਹਾ ਸਮਝਦੀ ਆ, ਮੈਂ ਕਦੋਂ ਫਰਕ ਕਰਦੀ ਆ? ਮੈਂ ਇਹ ਕਹਿੰਦੀ ਆ ਵੀ ਚਲ ਭਾਬੀ ਨੂੰ ਰੈਸਟ ਦੱਸੀ ਆ ਤੇ ਉਹ ਆਪਣਾ 4 ਦਿਨ ਕਰ ਲਏ ਰੈਸਟ।
ਚੱਲ ਪੁੱਤ ਚਾਹ ਬਣਾਉਂਦੇ ਕਿਹੜਾ ਜ਼ਿਆਦਾ ਚਿਰ ਲੱਗਣਾ, ਖਲੋਤੀ ਖਲੋਤੀ ਨੇ ਚਾਹ ਹੀ ਬਣਾਉਣੀ ਆ।
ਉਹੀ ਮੈਂ ਨਹੀਂ, ਚੱਲ ਇੰਨਾ ਕੁ ਤੇ ਬੰਦਾ ਬਹਾਨੇ ਨਾਲ ਤੁਰ ਫਿਰ ਲੈਂਦਾ, ਓਦਾਂ ਤੈਨੂੰ ਪਤਾ ਸੁੱਖ ਤੁਰਿਆ ਵੀ ਕਿੱਥੇ ਜਾਂਦਾ ਵਾ।
ਫਿਰ ਧਿਆਨ ਨਾਲ ਵੇਖ ਕੇ ਤੁਰਿਓ ਤੁਸੀਂ ਵੀ।
ਨਹੀਂ, ਮੈਂ ਤੇ ਡਰ ਹੀ ਗਈ ਸੱਚੀ ਦੀਦੀ ਵੱਲ ਵੇਖ ਕੇ, ਮੈਂ ਤੇ ਹੁਣ ਧਿਆਨ ਨਾਲ ਹੀ ਤੁਰਾਂਗੀ।
ਹੁਣ ਮੈਂ ਤਾਂ ਭਾਜੀ ਨੂੰ ਕਿਹਾ ਵੀ ਐਕਸਰਾ ਉਕਸਰਾ ਕਰਾ ਕੇ ਲਿਆਓ ਚੰਗੀ ਤਰ੍ਹਾਂ, ਕਿਤੇ ਜ਼ਿਆਦੀ ਵੀ ਨਾ ਸੱਟ ਲੱਗ ਗਈ ਹੋਵੇ ਗੁੱਟ ਤੇ।
ਹੋਰ ਮੈਂ ਤਾਂ ਨਹੀਂ ਠੀਕ ਹੀ ਹੋਵੇ, ਤੁਸੀਂ ਜੋ ਮਰਜ਼ੀ ਗੱਲਾਂ ਕਰਨੀਆਂ, ਧਿਆਨ ਤੇ ਮੇਰਾ ਉੱਥੇ ਹੀ ਆ। ਠੀਕ ਹੋਵੇ, ਕੰਮ ਕਿੰਨੇ ਕਰਨਾ ਸੁੱਖ, ਕਿੰਨੇ ਸਾਨੂੰ ਰੋਟੀ ਦੇਣੀ, ਰੋਟੀ ਉਹ ਹੀ ਦਿੰਦੀ ਆ, ਭਾਵੇਂ ਚੰਗੀ ਤੇ ਭਾਵੇਂ ਮਾੜੀ ਆ ਉਹ।
ਉਤਰਾ ਨਾ ਮੰਮੀ ਵੇਖ ਕਿੱਦਾਂ ਸੁੱਖ ਨੂੰ ਗੁੱਸੇ ਹੋਏ ਆ, ਇਹਦੀ ਤੂੰ ਹਮਾਇਤਣ ਬਣੀ ਆ। ਮੰਮੀ ਦਾ ਵੀ ਕੋਈ ਕਸੂਰ ਨਹੀਂ ਹੈਗਾ, ਮੰਮੀ ਵੀ ਨਾ ਜਿਹਦੇ ਦੁੱਖ ਦਰਦ ਵੇਂਦੀ ਆ ਉਹਦੇ ਵਿਚਾਰੀ ਵੱਲ ਦੀ ਹੋ ਜਾਂਦੀ ਆ, ਦਿਲ ਹੀ ਇੰਨਾ ਹੌਲਾ ਵਾ ਉਹਦਾ। ਮੈਂ ਤੇ ਗਲਤ ਸੋਚਣ ਡਈ ਆ, ਆਹ ਤੇ ਰੱਬ ਨੇ ਮੇਰੀ ਸੁਣੀ ਆ ਤੇ ਤਾਂ ਕਰਕੇ ਮੰਮੀ ਦਾ ਥੋੜਾ ਜਿਹਾ ਮਵਾਣ ਮੇਰੇ ਵੱਲ ਨੂੰ ਮੁੜਿਆ। ਮਨਾ ਭੁੱਲਣ ਕਿਉਂ ਡਿਆ? ਹਮੇਸ਼ਾ ਮੰਮੀ ਰਹੀ ਤੇ ਦੀਦੀ ਵੱਲ ਹੀ ਆ। ਸ਼ੁਕਰ ਆ ਕਿਤੇ ਤੇਰੀ ਸੁਣੀ ਆ, ਪਰ ਦੁੱਖ ਤੇ ਕਰਮਾਂ ਚ ਉਹ ਰਹੇ ਨਾ, ਇਧਰੋਂ ਸੁਣੀ ਤੇ ਮਨੀ ਵਿਚਾਰਾ ਨੀ ਕੋ ਹੁਣ ਮੇਰੀ ਸੁਣਦਾ ਗਿਣਦਾ।
ਸੁੱਖ ਤੂੰ ਹੀ ਪੁੱਤ ਮਨੀ ਲਾਗੇ ਘੜੀ ਵਿਆਹ ਬੁਆ ਕਰ, ਉਹਦੇ ਲਾਗੇ ਨਿਆਣੇ ਵਾਲੀਆਂ ਗੱਲਾਂ ਕਰਿਆ ਕਰ, ਉਹਨੂੰ ਖਿਡਾਇਆ ਕਰ, ਜਿੱਦਾਂ ਤੁਸੀਂ ਖੇਡਦੇ ਰਹੇ ਨਿੱਕੇ ਹੁੰਦੇ ਵੀ ਵੀਰ ਏਦਾਂ ਖੇਡਦੇ ਰਹੇ, ਆਹ ਗੱਲਾਂ ਕੀਤੀਆਂ ਅਸੀਂ, ਖਰਿਆਂ ਨੂੰ ਕੋਈ ਚੇਤਾ ਆ ਜੇ ਪੁੱਤ।
ਮੰਮੀ ਮੈਂ ਗੱਲਾਂ ਤੇ ਕਰਦੀ ਆ, ਜਦੋਂ ਕੋਈ ਵੀਰ ਅੱਗੇ ਜਵਾਬ ਨਹੀਂ ਨਾ ਦਿੰਦਾ ਤੇ ਮੇਰਾ ਤੇ ਆਪ ਮਨ ਖਰਾਬ ਹੋ ਜਾਂਦਾ ਵਾ।
ਜਵਾਬ ਤਾਂ ਪੁੱਤ ਹੁਣ ਉਹ ਕਿਸੇ ਨੂੰ ਨੀ ਦਿੰਦਾ ਤੇ ਕੀ ਕਰੀਏ ਹੁਣ ਫਿਰ, ਹੁਣ ਲਾਗੇ ਤੇ ਬਹਿਣਾ ਹੀ ਪੈਣਾ ਉਹਦੇ।
ਆ ਲਓ ਮੰਮੀ ਚਾਹ, ਸੁੱਖ ਲਓ ਚਾਹ ਪੀਓ।
ਬਹਿ ਜਾਓ ਭਾਬੀ।
ਗੁਰਮੀਤ ਪੁੱਤ ਉਹਨੇ ਕੋ ਖਵਾ ਲਿਆ ਖੁਲਿਆ ਕਿ ਨਹੀਂ ਮਨੀ ਨੂੰ?
ਕਿੱਥੇ ਮੰਮੀ, ਹਜੇ ਖਵਾ ਲਿਆ ਉੱਧਰ ਹੀ ਰੌਲਾ ਪੈ ਗਿਆ ਨਾ, ਮੈਂ ਤੁਹਾਡੀ ਚਾਹ ਬਣਾਉਣ ਚਲ ਗਈ।
ਹਾਏ ਅਜੇ ਖਵਾ ਲਿਆ ਹੀ ਨੀਗਾ। ਦੱਸ ਅਜੇ ਮੈਂ ਨਾ ਤੈਨੂੰ ਪੁੱਛਦੀ ਤੇ ਤੁਸੀਂ ਇਹਨੂੰ ਚਾਹ ਪਾਣੀ ਦੇਣਾ ਹੀ ਨਹੀਂ।
ਨਹੀਂ ਮੰਮੀ, ਬਣਾਉਣੀ ਆ ਕੁਛ ਨਾ ਕੁਛ ਦੇਣੀ ਆ, ਪਰ ਮੈਂ
ਪੁੱਤ ਕਦੋਂ ਦੇਣਾ, ਕਦੋਂ ਦਾ ਦਿਨ ਚੜਿਆ, ਆਪ ਅਸੀਂ ਦੋਹਰੇ ਚਾਹ ਪੀ ਲਈਏ, ਤੂੰ ਪਿਆਲੀ ਨੀ ਚਾਹ, ਮਾਸਾ ਘੁੱਟ ਚਾਹ ਹੀ ਤੂੰ ਠੰਡੀ ਕਰਕੇ ਇਹਨੂੰ ਪਿਲਾਉਂਦੀ।
ਮੰਮੀ ਮੈਨੂੰ ਪੁੱਛਣ ਦਾ ਮੌਕਾ ਹੀ ਨਹੀਂ ਮਿਲਿਆ ਵੀ ਉਹਨਾਂ ਨੇ ਆਪਣੇ ਮਗਰੋਂ ਵੀ ਕੁਛ ਖਾਧਾ ਕਿ ਪੀਤਾ ਕਿ ਨਹੀਂ।
ਪਰ ਪੁੱਤ ਉਹਦਾ ਧਿਆਨ ਰੱਖਿਆ ਕਰ, ਤੇਰਾ ਫਰਜ਼ ਵਾ ਉਹਦਾ ਧਿਆਨ ਰੱਖਣ ਦਾ।
ਤੇ ਪੁੱਛ ਲੈਣੀ।
ਹੈਂ, ਇਹ ਵੇਲੇ ਨੂੰ ਉਹਨੇ 4 ਵਾਰੀ ਰੋਟੀ ਖਾ ਲੈਣੀ ਸੀ।
ਹੁਣ ਉਹ ਆ ਮੰਜੇ ਤੇ ਪੱਥਰ ਹੋ ਕੇ ਪਿਆ ਵਾ, ਤੈਨੂੰ ਨੀ ਪਤਾ ਲੱਗਦਾ ਹੈਗਾ ਵੀ ਮੇਰਾ ਆਦਮੀ, ਮੈਂ ਤਾਂ ਧਿਆਨ ਰੱਖਾਂ।
ਕੀ ਕਰਾਂ ਮੰਮੀ, ਖਵਾਲਦੀ ਆ ਕੋਈ ਚੀਜ਼ ਖਾ ਲੈਂਦੇ ਆ।
ਆ ਤੇ ਫੇਰ ਖਵਾ ਲੇਂਗੀ ਤੇ ਖਾਊਗਾ।
ਭਾਬੀ ਸਮਾਂ ਦੀ ਤੁਸੀਂ ਆਪ ਧਿਆਨ ਕਰਿਆ ਕਰੋ, ਆਪਣੇ ਹੱਥੀਂ ਜੋ ਤੁਸੀਂ ਖਵਾ ਪਿਆ ਦੇਣਾ ਤੇ ਭਾਜੀ ਨੂੰ ਛੇਤੀ ਫਰਕ ਪੈਣਾ ਵਾ। ਦੂਜੇ ਨੇ ਤੇ ਏਦਾਂ ਕਦੀ ਪੁੱਛ ਲਿਆ ਕਦੀ ਨਾ ਪੁੱਛ ਲਿਆ। ਤੇ ਬਾਕੀ ਮੰਮੀ ਤੂੰ ਵੀ ਠੰਡੀ ਰਹਿ, ਭਾਬੀ ਦੇ ਦੁਆਲੇ ਹੀ ਹੋ ਗਈਆਂ, ਕੋਈ ਨੀ ਖਵਾ ਦਿੰਦੀ ਆ ਬਣਾ ਕੇ।
ਪੁੱਤ ਪੁੱਤ ਮੈਂ ਠੰਡੀ ਸਵੇਰ ਦਾ ਕਦੋਂ ਦਾ ਦਿਨ ਚੜਿਆ ਵਾ, ਤੇ ਮੇਰਾ ਚਾਹ ਪੀਣ ਨੂੰ ਜੀ ਕਰਦਾ, ਮੈਂ ਤੇ ਦੋਹਰੇ ਦੋਹਰੇ ਖਾ ਲਿਆ, ਤੇ ਉਹਨੂੰ ਵਿਚਾਰੇ ਨੂੰ ਇੱਕ ਵਾਰੀ ਨੀ ਪੁੱਛਿਆ ਹੈਗਾ।
ਹੁਣ ਤੁਹਾਡੇ ਸਾਹਮਣੇ ਪਹਿਲਾਂ ਭਾਬੀ ਵੱਲ ਹੋ ਗਏ ਆ।
ਚਲੋ ਮੰਮੀ, ਮੈਂ ਚਾਹ ਫਿਰ ਉਹਨਾਂ ਲਈ ਬਣਾ ਲੈਣੀ ਆ।
ਚਾਹ ਨਾ ਹੁਣ ਉਹਨੂੰ ਦਈ, ਉਹਨੂੰ ਖਿਚੜੀ ਖੁਚੜੀ ਦਲੀਆ ਦੁਲੀਆ ਕੁਛ ਬਣਾ ਕੇ ਵਧੀਆ ਚੀਜ਼ ਖਵਾ ਉਹਨੂੰ, ਸਵੇਰ ਦਾ ਉਹਨੇ ਕੁਛ ਖਾਧਾ ਨੀਗਾ।
ਹਾਂਜੀ।
ਨਾਲੇ ਪੁੱਤ ਨੂੰ ਪੁੱਛਣਾ ਕੀ ਆ, ਉਹਨੇ ਦੱਸਣਾ ਵੀ ਮੈਂ ਆਹ ਖਾਣਾ ਹੈ। ਜੇ ਦੱਸਣ ਵਾਲਾ ਹੁੰਦਾ ਤਾਂ ਉਹਨੇ ਆਵਾਜ਼ਾਂ ਮਾਰ ਮਾਰ ਕੇ ਕਹਿਣਾ ਵੀ ਮੈਨੂੰ ਦਓ ਕੁਛ ਖਾਣ ਨੂੰ।
ਨਹੀਂ ਨਹੀਂ ਨਹੀਂ, ਮੈਂ ਪੁੱਛਣ ਤੇ ਨਹੀਂ ਚੱਲੀ, ਕੋਈ ਗੱਲ ਨਹੀਂ, ਫਿਰ ਮੈਂ ਜਾਂ ਦਲੀਆ ਜਾਂ ਖਿਚੜੀ ਬਣਾਉਣੀ ਆ ਉਹਨਾਂ ਲਈ।
ਉਹਦੇ ਲਾਗੇ ਵੀ ਘੜੀ ਪਿਆ ਕਰ ਚੰਗਾ।
ਹਾਂਜੀ, ਨਹੀਂ ਮੰਮੀ, ਮੈਂ ਤੇ ਉੱਥੇ ਹੀ ਬੈਠੀ ਸੀ, ਕੱਪੜੇ ਬਦਲ ਕੇ ਉਹਨਾਂ ਦੇ ਲਾਗੇ ਹੀ ਤੇ ਫਿਰ ਬਾਹਰ ਨਿਕਲੇ, ਤੈਨੂੰ ਪਤਾ ਮੰਮੀ ਜੇ ਰੌਲਾ ਪੈਣ ਡਿਆ ਪਿਆ ਤੇ ਹੁਣ ਮੈਂ ਕਿੱਦਾਂ ਫਿਰ ਜਾਂਦੀ।
ਹਾਂ। ਚੱਲ ਕੋਈ ਨੀ, ਉਹਨੂੰ ਨਾ ਏਦਾਂ ਕਰ ਖਿਚੜੀ ਖੁਚੜੀ ਪਹਿਲਾਂ ਬਣਾ ਕੇ ਤੇ ਖਵਾ ਉਹਨੂੰ, ਜਾ ਛੇਤੀ ਜਾ।
ਆਹੋ ਬਣਾ।
ਪੀ ਲਓ ਮੰਮੀ ਚਾਹ, ਠੰਡੀ ਹੋ ਜਾਣੀ ਆ।
ਲੈ ਸੁੱਖ, ਜੇ ਮੈਂ ਨਾ ਕਹਿੰਦੀ ਇਹਨਾਂ ਨੇ ਉਹਨੂੰ ਵੇਖਣਾ ਹੀ ਨਹੀਂ।
ਮੰਮੀ ਤੇਰਾ ਵਿਆਹ ਵੀ ਆ, ਵੇਖਦੀਆਂ ਤੇ ਹੈਗੀਆਂ ਵਾ।
ਕਬੀਰ ਕੀ ਦੱਸਿਆ ਵਾ ਡਾਕਟਰ ਨੇ?
ਮੰਮੀ ਡਾਕਟਰ ਨੇ ਕਿਹਾ ਕਿ ਮਾਸ ਪਾੜ ਗਿਆ ਵਾ, ਉਦਾਂ ਕਿ ਹੱਡ ਹੁੱਡ ਬਚ ਗਿਆ ਵਾ ਟੁੱਟਣੋਂ।
ਚੱਲ ਸ਼ੁਕਰ ਵਾ ਹੱਡ ਬਚ ਗਿਆ ਵਾ ਮਾਸ ਤੇ।
ਆਹੋ, ਤੇਲ ਉਹਨੇ ਦਿੱਤਾ, ਟਿਊਬ ਦਿੱਤੀ ਆ ਤੇ ਗੋਲੀਆਂ ਦਿੱਤੀਆਂ ਵਾ ਪੇਨ ਕਿਲਰ ਦੀਆਂ ਕਿ ਇਹ ਖਾਊਗੀ।
ਅੱਛਾ।
ਤੇ ਉਹਨੇ ਕਿਹਾ ਕਿ ਭਾਰਾ ਹੌਲਾ ਕੰਮ ਨਹੀਂ ਕਰਨਾ 2-4 ਦਿਨ ਹੁਣ।
ਅੱਛਾ।
ਆ ਕੇ ਬਾਲਟੀ ਬੁਲਟੀ ਨਾ ਚੁੱਕੇ ਕੋਈ ਵੀ, ਨਾ ਆਟਾ ਉਟਾ ਗੁੱਝੇ।
ਤੇ ਚੱਲ ਰਘਬੀਰ ਕੋਈ ਗੱਲ ਨੀ, ਨਹੀਂ ਹੁਣ ਇਹਦੇ ਕੋਲ ਕੰਮ ਹੋਣਾ ਤੇ ਫਿਰ ਕੋਈ ਰੱਖ ਲਓ ਕੰਮ ਵਾਲੀ, ਜਿੰਨਾ ਕੁ ਮੇਰੇ ਕੋਲ ਹੋਊਗਾ ਮੈਂ ਕਰੂੰਗੀ। ਹੁਣ ਮੈਂ ਇਹ ਵੀ ਰੋਟੀ ਪਾਣੀ ਪਕਾ ਲੂੰਗੀ, ਭਾਂਡਾ ਛੰਨਾ ਮਾੜਾ ਮੋਟਾ ਸਾਂਭ ਲੂੰਗੀ, ਤੇ ਬਾਕੀ ਹੋਰ ਕੰਮ ਕੱਪੜੇ ਲੀੜੇ ਵਾਲੇ ਤੇ ਪੁੱਤ ਮੇਰੇ ਕੋਲ ਹੁਣ ਧੁਪਣੇ ਨੀਗੇ।
ਚੱਲ ਕੋਈ ਨਹੀਂ, ਵੇਖ ਲੈਣੀ ਮੰਮੀ ਫਿਰ ਉਹ ਵੀ।
ਹੈ ਦਿਮਾਗ ਤੁਹਾਡਾ ਸਹੀ ਆ? ਕੰਮ ਵਾਲੀ ਨੇ 7-8 ਹਜ਼ਾਰ ਰੁਪਇਆ ਮੰਗਣਾ ਵਾ ਸਾਰੇ ਕੰਮ ਦਾ, ਨਾਲੇ ਸੁੱਖ ਤੇ ਇੱਥੇ ਹੀ ਆ ਨਾ। ਇੰਨੇ ਪੈਸੇ ਮੰਮੀ ਦਿੱਤੇ ਜਾਂਦੇ ਆ? ਤੁਸੀਂ ਆਪ ਸਿਆਣੇ ਆ।
ਤੇ ਪੁੱਤ
ਸਾਡੀਆਂ ਕਿਹੜੀਆਂ ਗੱਡੀਆਂ ਟਰੱਕ ਚੱਲਣ ਡਏ ਆ।
ਨਾ ਹੋਂਦ ਨੂੰ ਡਏ ਆ।
ਮੰਮੀ ਇੱਕ ਪਾਸੇ ਮਣੀ ਪਿਆ, ਉਹਦੀ ਘਰ ਦੀ ਤੇ ਵੀ ਪੈਸਾ ਧੇਲਾ ਲੱਗਣ ਡਿਆ, ਇੱਕ ਪਾਸੇ ਹੁਣ ਮੈਂ ਪੈ ਗਈ ਆ, ਤਿੰਨ ਜਾਣੇ ਘਰ ਦੇ ਪਏ ਆ, ਪੈਸਾ ਧੇਲਾ ਕਿਹੜੇ ਰੁੱਖਾਂ ਨੂੰ ਲੱਗੇ ਆ ਜਿਹੜੇ ਵੀ ਐਵੇਂ ਆਈ ਜਾਣੇ ਆ ਤੇ ਲਾਈ ਜਾਣੇ ਆ। 7-8 ਹਜ਼ਾਰ ਰੁਪਇਆ ਮੂੰਹ ਨਾਲ ਆਖ ਲੈਣਾ, ਝੱਟ ਮੰਗ ਲੈਣਾ ਅਗਲੀ ਨੇ।
ਮੰਮੀ ਗੱਲ ਤੇ ਬਲਜੀਤ ਦੀ ਵੀ ਸਿਆਣੀ ਆ ਕਿ ਪੈਸੇ ਤੂੰ ਮੰਗਣੇ ਹੀ ਆ।
ਤੁਸੀਂ ਨਾ ਫੋਨ ਕਰੋ ਸੁੱਖ ਦੀ ਸੱਸ ਨੂੰ, ਉਹਨੂੰ ਕਹੇ ਵੀ ਮੈਨੂੰ ਸੱਟ ਲੱਗ ਗਈ ਆ, 4 ਦਿਨ ਮੰਮੀ ਉਹਨੂੰ ਇੱਥੇ ਰੱਖ ਲਓ, ਆਪੇ ਸੁੱਖ ਮਾੜਾ ਮੋਟਾ ਨਾਲ ਕਰਾਊਗੀ, ਥੋੜਾ ਬਹੁਤਾ ਤੁਸੀਂ ਨਾਲ ਕਰਾਇਓ। ਤੇ ਗੁਰਮੀਤ ਕਿਹੜੀ ਬਿਮਾਰ ਵਾ, ਨਿਆਣਾ ਹੀ ਹੋਣ ਵਾਲਾ, ਖੁਸ਼ੀ ਦੀ ਗੱਲ ਵਾ, ਬੰਦਾ ਤੇ ਉੱਠਦਾ ਫਿਰਦਾ ਕੰਮ ਕਰਨ ਨੂੰ।
ਚਲੋ ਇਹ ਆ ਕਿ ਮੰਮੀ ਗੁਰਮੀਤ ਚਾਹ ਪਾਣੀ ਬਣਾ ਲਿਆ ਕਰੂਗੀ, ਤੁਸੀਂ ਮਾੜਾ ਮੋਟਾ ਫੁਲਕੇ ਲਾ ਲਏ ਜਾਂ ਸੁੱਖ ਲਾ ਲਿਆ ਕਰੂਗੀ। ਕੱਪੜੇ ਕੁੱਪੜੇ ਜਿਹੜੇ ਆ ਮਸ਼ੀਨ 'ਚ ਸੁੱਖ ਨੂੰ ਧੋ ਲਿਆ ਕਰੀ, ਤੁਸੀਂ ਨਾ ਪਾਇਓ ਹੱਥ ਕੱਪੜਿਆਂ ਨੂੰ।
ਨਹੀਂ ਕੋਈ ਨਹੀਂ, ਮੈਂ ਵੀ ਲਾ ਲਿਆ ਕਰੂੰਗੀ।
ਹੁਣ ਤੇ ਵੀਰ ਕੰਮ ਦਾ ਕੋਈ ਭਾਰ ਹੀ ਨਹੀਂ। ਹੁਣ ਤੇ ਐਵੇਂ ਇੱਕ ਗੱਲ ਹੀ ਬਣਾ ਲਈ ਇਹਨਾਂ ਨੇ ਵੀ ਉਹਨੂੰ ਨਿਆਣਾ, ਉਹਨੂੰ ਕੋਈ ਬਿਮਾਰੀ ਨਹੀਂ ਕੀ ਲੱਗੀ, ਠੀਕ ਠਾਕ ਵਾ। ਅੱਗੇ ਲੋਕੀ ਸਾਰਾ ਹੀ ਕੰਮ ਕਰਦੇ ਹੁੰਦੇ, ਇੱਕ ਹੁਣ ਲੋਕਾਂ ਨੇ ਭੇਡ ਚਾਲ ਫੜ ਲਈ, ਫਿਰ ਰੈਸਟ ਤੇ ਹੀ ਹੋ ਜਾਓ, ਪੱਕੇ ਮੰਜੇ ਤੇ ਪੈ ਜਾਓ। ਵੀ ਅੱਗੇ ਇੱਕ ਤੇ ਮੰਜੇ ਤੇ ਪਿਆ ਵਾ, ਹੁਣ ਤੂੰ ਵੀ ਮੰਜੇ ਤੇ ਪੈ ਜਾਊਂਗੀ ਤੇ ਲੋਕੀ ਕੀ ਆਖਣਗੇ ਵੀ ਬਰਾਬਰ ਸਾਮੀ ਲੰਮੀ ਪੈ ਗਈ ਐ ਇਹਦੀ।
ਪੁੱਤ ਵੇ ਦਵਾਈਆਂ ਦਾਰੂਆਂ ਨਾਲ ਤੇ ਬੱਚਾ ਹੋਇਆ ਵਾ, ਇਸ ਕਰਕੇ ਡਈ ਆ ਮੈਂ ਕਹਿਣ, ਫਿਰ ਉਹ ਕੱਲ ਨੂੰ ਠੀਕ ਹੋਊਗਾ ਮਨੀ, ਫੇਰ ਮੈਨੂੰ ਹੀ ਕਹਿਣਾ ਜਾਂ ਤੈਨੂੰ ਕਹਿਣਾ ਵਾ। ਤੇ ਇਸ ਕਰਕੇ ਮੈਂ ਕਹਿੰਦੀ ਕੋਈ ਗੱਲ ਨਹੀਂ, ਜੇ ਕੰਮ ਦੀ ਗੱਲ ਵਾ ਜਿੰਨਾ ਮੇਰੇ ਕੋਲ ਹੁੰਦਾ ਮੈਂ ਕਰੂੰਗੀ। ਤੇ ਸੁੱਖ ਦੀ ਸੱਸ ਨੂੰ ਚੱਲ ਫੋਨ ਕਰਕੇ ਤੇ ਆਪਾਂ ਪੁੱਛ ਲੈਨੇ ਕੀ ਕਹਿੰਦੀ।
ਆਹੋ, ਉਹਨੂੰ ਕਹੋਗੀ ਚੱਲ ਭੈਣ ਜੀ 4-5 ਦਿਨ ਰਹਿਣ ਦੇ ਵੱਧ, ਕਿ ਜੇ ਬਲਜੀਤ ਠੀਕ ਹੋ ਜੂਗੀ, ਜੇ ਠੀਕ ਹੋਏ ਡਾਕਟਰ 4 ਦਿਨ ਦੀ ਗੱਲ ਵਾ, ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ, ਉਹਨੂੰ ਫੋਨ ਕਰਕੇ ਪੁੱਛ ਲੈਨੇ।
ਮੈਂ ਕਹਿਣਾ ਵੀ ਸਦਾ ਮੰਜੇ ਤੇ ਪਈ ਰਹਿਣਾ ਵਾ, ਮੈਂ ਵੀ ਉੱਠ ਹੀ ਜਾਣਾ ਕਰਨ ਨੂੰ। ਤੇ ਜਦੋਂ ਇੱਕ ਵਾਰੀ ਲਾ ਲਈ ਕੰਮ ਵਾਲੀ, ਉਹਨੇ ਤਾਂ ਅਗਲੀ ਨੇ ਆਖਣਾ ਮਹੀਨੇ ਦੇ ਪੈਸੇ ਪਹਿਲਾਂ ਰੱਖੋ।
ਚੱਲ ਮੰਮੀ ਕੋਈ ਨਹੀਂ,
ਚੱਲ ਕੋਈ ਗੱਲ ਨਹੀਂ ਬਲਜੀਤ, ਤੂੰ ਠੀਕ ਹੋ, ਮੈਂ ਸੁੱਖ ਦੀ ਸੱਸ ਨਾਲ ਫੋਨ ਲਾ ਕੇ ਤੇ ਗੱਲ ਕਰ ਲੈਨੀ।
ਚੱਲ ਤੁਸੀਂ ਕਰ ਲਓ ਤੇ ਤੂੰ ਰਮਾਨ ਕਰ ਤੇ ਮੈਂ ਵੀ ਵੇਖਾਂ ਕੰਮ ਧੰਦਾ ਪੱਠਾ ਦੱਸਣ ਦਿਆ।
ਆਪੇ ਮਜਬੂਰੀ ਸਮਝੂਗੀ ਨਾ ਸਾਡੀ ਉਹ।
ਆਹ ਤੇ ਹੋਰ।
ਲੈ ਮੈਨੂੰ ਸੱਟ ਕਾਹਦੀ ਲੱਗ ਗਈ? ਕੰਮ ਵਾਲੀਆਂ ਰੱਖਣ ਨੂੰ ਫਿਰਨ ਡਈ ਆ, ਮੈਂ ਰੱਖਣ ਦਿੰਨੀ ਆ ਕੰਮ ਵਾਲੀ। ਨੋਟ ਰੁੱਖਾਂ ਨੂੰ ਲੱਗ ਲੱਗ ਡਿੱਗਣ ਡਏ ਆ ਨਾ, ਕਿੱਦਾਂ ਇਹਨਾਂ ਨੇ ਪਖੰਡ ਫੜਿਆ ਵਾ। ਕੋਈ ਗੱਲ ਨੀ, ਇਹ ਵੀ ਬੜੀ ਹਮਾਇਤਨ ਬਣੀ ਆ ਨਾ ਸੁੱਖ ਉਹਦੀ, ਹੁਣ ਇਹਨੂੰ ਵੀ ਪਤਾ ਲੱਗ ਜੂਗਾ ਕੰਮ ਕਿੱਦਾਂ ਹੁੰਦਾ ਵਾ। ਕਰਕੇ ਵੇਖ ਲੈ, ਜੇ ਸਿਰ ਤੇ ਪਈਆਂ ਹੋਣ ਨਾ ਪਤਾ ਫੇਰ ਹੀ ਲੱਗਦਾ ਵਾ। ਮੰਜੇ ਤੇ ਬਹਿ ਬਹਿ ਕੇ ਤੇ ਬਥੇਰੀਆਂ ਹੀ ਟਿੰਗਾ ਹਾਕਦੀ ਆ।
ਸੁੱਖ ਪੁੱਤ, ਬਲਜੀਤ ਨੂੰ ਸੱਟ ਲੱਗੀ ਹੁਣ ਤੇ ਮੈਂ ਸੋਚਣ ਡਈ ਹਾਂ ਵੀ ਨੌਕਰਾਣੀ ਰੱਖ ਲਈਏ ਕੋਈ ਕੰਮ ਕੁਮ ਕਰਨ ਨੂੰ, ਪੋਚੇ ਪਾਚੇ ਲਾਉਣ ਨੂੰ। ਤੇ ਰਘਬੀਰ ਕਹਿੰਦਾ ਵਾ ਵੀ ਤੈਨੂੰ ਸੁੱਖ ਨੂੰ 4 ਦਿਨ ਰੱਖ ਲਓ।
ਤੇ ਕੋਈ ਗੱਲ ਨੀ ਮੰਮੀ, ਮੈਂ ਰਹਿ ਲੈਨੀ ਆ। ਮੈਂ ਤੇ ਓਦਾਂ ਵੀ ਰਹਿਣਾ ਸੀ ਵੀਰ ਦਾ ਕਰਕੇ 4 ਦਿਨ, ਤੇ ਮੈਂ ਹੋਰ 10 ਦਿਨ ਰਹਿ ਲੈਨੀ ਆ।
ਮੈਂ ਉਹਦੇ ਸਾਹਮਣੇ ਕਹਿਤਾ ਵੀ ਰੱਖ ਲਓ ਤੇ ਉਹ ਤੇ ਚੀਕਦੀ ਆ, ਤੈਨੂੰ ਪਤਾ ਪੈਸਿਆਂ ਤੋਂ, ਉਹ ਤਾਂ ਅੱਗੇ ਹੀ ਬੜਾ ਚੀਕਦੀ ਹੁੰਦੀ ਆ।
ਤੁਸੀਂ ਫਿਕਰ ਨਾ ਕਰੋ, ਮੈਂ ਰਹਿ ਲੈਨੀ ਆ, 10 ਦਿਨ ਤੁਹਾਡੇ ਕਢਾ ਦੇਣੀ ਹੋਰ।
ਆਹੋ ਚੱਲ ਉਹ ਤਾਂ ਤੂੰ ਕਢਾ ਦੇਂਗੀ ਪੁੱਤ, ਪਰ ਤੂੰ ਏਦਾਂ ਕਰ, ਆਪਣੀ ਸੱਸ ਨੂੰ ਜ਼ਰੂਰ ਫੋਨ ਲਾ ਕੇ ਪੁੱਛ ਵੀ ਕੀ ਆਂਦੀ ਆ ਉਹ।
ਲੈ ਮੰਮੀ ਨੇ ਕੀ ਕਹਿਣਾ ਵਾ, ਮੰਮੀ ਮੇਰੀ ਨੇ ਕੁੱਖ ਨੀ ਕਹਿਣਾ ਹੈਗਾ, ਉਹਨਾਂ ਦੀ ਤੁਸੀਂ ਟੈਨਸ਼ਨ ਨਾ ਲਓ।
ਪੁੱਤ ਨਹੀਂ, ਫੇਰ ਵੀ ਸੱਸ ਮਾਂ ਵਾ, ਆਖੂਗੀ ਇਹ ਜਦੋਂ ਜਾਂਦੀ ਆ ਪੇਕੇ ਉਦੋਂ ਜਾ ਕੇ ਬਹਿ ਜਾਂਦੀ ਆ, ਕੋਈ ਨਾ ਕੋਈ ਇਹਦੇ ਪੇਕੇ ਕੋਈ ਨਾ ਕੋਈ ਗੱਲ ਹੋਈ ਰਹਿੰਦੀ ਆ ਤੇ ਇਹ ਬਹਾਨਾ ਲਾ ਕੇ ਬਹਿ ਜਾਂਦੀ ਆ। ਪੁੱਤ ਸਾਡਾ ਤਾਂ ਫਰਜ਼ ਵਾ ਦੱਸਣ ਦਾ। ਉਹਨੇ ਕਹਿਣਾ ਜੇ ਉਹਨੇ ਨੀ ਕਿਹਾ ਤੇ ਮਾਂ ਨੂੰ ਨੀ ਅਕਲ ਆਈ ਵੀ ਮੈਂ ਉਹਨੂੰ ਕਵਾਂ ਵੀ ਫੋਨ ਕਰ।
ਲੈ ਮੰਮੀ, ਜਦੋਂ ਮੈਂ ਕਹਿਣਾ ਵੀ ਭਾਬੀ ਦੇ ਸੱਟ ਲੱਗ ਗਈ ਆ ਤੇ ਮੇਰੀ ਸੱਸ ਨੇ ਕੁੱਖ ਨੀ ਕਹਿਣਾ ਗਾ, ਤੁਸੀਂ ਐਵੇਂ ਨਾ ਫਿਕਰ ਕਰੋ। ਘਰ ਵਾਲਾ ਉਹ ਤਾਂ ਮੇਰਾ ਡਿਊਟੀ ਤੇ ਚੱਲ ਜਾਂਦਾ ਵਾ ਤੇ ਮਗਰੋਂ ਦੋ ਰੋਟੀਆਂ ਪਕਾ ਕੇ ਖਾਣੀਆਂ ਵਾ, ਉਹ ਮੰਮੀ ਨੇ ਖਾ ਲੈਣੀਆਂ ਵਾ। ਸਾਡੇ ਕਿਹੜਾ ਕੋਈ ਡੰਗਰ ਵੱਛਾ ਵਾ ਜਿਹੜਾ ਅਸੀਂ ਗੋਹੇ ਕੂੜੇ ਦਾ ਕੰਮ ਕਰਨਾ ਵਾ। ਬੜਾ ਵਧੀਆ ਮੇਰਾ ਸੰਦ ਵਾ, ਤੇ ਤੁਸੀਂ ਕੋਈ ਗੱਲ ਨੀ, ਮੈਂ ਤੁਹਾਡੇ 10-15 ਦਿਨ ਕਢਾ ਜਾਂਦੀ ਆ, ਤੁਸੀਂ ਐਵੇਂ ਨਾ ਫਿਕਰ ਕਰੋ।
ਚੱਲ ਪੁੱਤ ਉਹ ਕੋਈ ਗੱਲ ਨੀ, ਤੂੰ ਮੇਰੀ ਇਹ ਵੀ ਗੱਲ ਨੂੰ ਸਮਝ ਨਾ ਵੀ ਮਾੜਾ ਜਿਹਾ ਫੋਨ ਲਾ ਕੇ ਇੱਕ ਵਾਰੀ ਪੁੱਛ ਲਾ, ਫੇਰ ਵੀ ਤੇਰਾ ਫਰਜ਼ ਬਣਦਾ ਵਾ ਰਾਜੀ ਬਾਜੀ ਪੁੱਛਣਾ ਉਹਨਾਂ ਨੂੰ। ਓਦਾਂ ਵੀ ਜੇ ਉਹ ਕੱਲੀ ਹੈ ਤੇ ਤੇਰਾ ਫਰਜ਼ ਹੱਕ ਨੀ ਬਣਦਾ ਵੀ ਮੈਂ ਪੁੱਛਾਂ ਉਹਨੂੰ?
ਚਲੋ ਜੇ ਤੁਸੀਂ ਕਹਿੰਦੇ ਆ ਜ਼ਿਆਦਾ ਜ਼ੋਰ ਲਾਉਂਦੇ ਆ ਤਾਂ ਫਿਰ ਮੈਂ ਫੋਨ ਲਾ ਕੇ ਕਹਿ ਦੂੰਗੀ, ਕਹਿਣਾ ਤਾਂ ਉਹਨਾਂ ਨੇ ਕੁਛ ਵੀ ਨਹੀਂ ਆ। ਚਲੋ ਮੰਮੀ ਜੇ ਤੁਸੀਂ ਕਹਿੰਦੇ ਆ ਨਾ ਤੇ ਤੁਹਾਡੇ 4 ਕੁ ਦਿਨ ਹੋਰ ਕਢਾਈ ਜਾਂਦੀ ਆ।
ਆਹੋ ਚੱਲ ਉਹਨੂੰ ਫਰਕ ਪੈ ਜੂ ਫਿਰ ਚੱਲ ਵੇਖ ਲਾਂਗੇ।
ਕੀ ਸਲਾਹਾਂ ਕਰਨ ਡੇ ਜੇ ਮੰਮੀ?
ਸਲਾਹਾਂ ਕੀ ਕਰਨੀਆਂ ਭਾਬੀ, ਇਹੀ ਬਸ ਮੰਮੀ ਕਹਿਣ ਡਈ ਸੀ ਵੀ ਸਾਡੇ 4 ਕੁ ਦਿਨ ਹੋਰ ਕਢਾ ਜਾ, ਓਦਾਂ ਮੈਂ 2-4 ਦਿਨ ਰਹਿ ਕੇ ਚੱਲ ਜਾਣਾ ਸੀ ਤੇ ਚੱਲ ਮੈਂ ਕੋਈ ਗੱਲ ਨੀ ਕਢਾਈ ਜਾਂਦੀ ਆ, ਨਾਲੇ ਲਾਗੋਂ ਤੁਹਾਡੀ ਕੋਈ ਹੈਲਪ ਹੋ ਜਾਊਗੀ।
ਆਹੋ ਨਹੀਂ ਉਹ ਤੇ ਠੀਕ ਆ, ਨਾਲੇ ਦਿਲ ਜਿਹਾ ਸਾਡਾ ਵੀ ਲੱਗਾ ਰਹੂ ਤੇ ਜਦੋਂ ਆ ਜਾਂਦੀ ਸਾਨੂੰ ਰੌਣਕ ਜੀ ਲੱਗਦੀ ਆ।
ਆ ਹੁਣ ਭਾਬੀ ਵੀ ਵਿਚਾਰੀ ਮੰਜੇ ਤੇ ਪੈ ਗਈ ਆ ਤੇ ਕੰਮ ਧੰਦੇ ਦਾ ਔਖਾ ਹੋਣਾ ਮੰਮੀ ਨੂੰ ਵੀ ਇਕੱਲਿਆਂ ਨੂੰ।
ਆਹੋ ਨਹੀਂ ਔਖਾ ਤੇ ਹੈ ਹੀ ਆ।
ਤੇ ਏਦਾਂ ਮੈਂ ਚੱਲ ਰਲ ਮਿਲ ਕੇ ਟਾਈਮ ਕਢਾ ਦਈਏ।
ਹੋਰ ਕੀ ਆ।
ਨਾਲੇ ਮੈਂ ਕਿਹਾ ਚੱਲ ਆਈ ਚਾਰ ਦਿਨ ਰਹਿ ਜੂਗੀ।
ਅੰਦਰ ਬਹਿ ਬਹਿ ਕੇ ਵੀ ਬੋਰ ਹੋ ਗਈ ਆ ਤੇ ਇੱਕ ਠੰਡ ਬੜੀ ਲੱਗਣ ਡਈ ਆ। ਚੱਲ ਮਨਾ, ਸੱਟ ਤੇ ਤੇਰੇ ਗੋਟੇ ਤੇ ਲੱਗੀ ਆ, ਹੌਲੀ ਹੌਲੀ ਬਾਹਰ ਚੱਲ। ਸੱਟ ਲੱਗੀ ਦਾ ਆਹ ਫਾਇਦਾ ਈ ਓ, ਲਾਗੇ ਕੋਈ ਨਹੀਂ ਆਉਂਦਾ ਹੈਗਾ, ਨਾ ਕੋਈ ਕਿਸੇ ਦੀ ਬਾਤ ਹੀ ਪੁੱਛਦਾ ਵਾ। ਆਂਦੀਆਂ ਹੋਣੀਆਂ ਵਾਂ, ਅੰਦਰ ਪਈ ਆ ਤੇ ਪਈ ਰਵੇ। ਕੰਮ ਡਈਆਂ ਹੋਣੀਆਂ ਕਰਨ ਤੇ ਮੈਂ ਹੌਲੀ ਜਿਹੀ ਨਾਲ ਬਾਹਰ ਨਿਕਲ ਜਾਂਦੀ ਆ, ਧੁੱਪ ਸੇਕਦੀ ਆ।
ਭਾਬੀ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਸੀ।
ਹਾਂਜੀ। ਪੁੱਛੋ।
ਜਿੱਦਾਂ ਤੁਹਾਨੂੰ ਵੀ ਤੇ ਚਾਅ ਹੀ ਹੁੰਦਾ ਹੀ ਹੋਣਾ ਨਾ ਵੀ ਕੁੜੀ ਹੋਵੇ ਕਿ ਮੁੰਡਾ ਹੋਵੇ ਸਾਡੇ ਘਰ।
ਹਾਂ ਚਾਰੀ ਤੇ ਬਹੁਤ ਆ, ਪਰ ਇਹ ਮੈਂ ਕੁੜੀ ਮੁੰਡੇ ਬਾਰੇ ਤੇ ਨਹੀਂ ਸੋਚਿਆ। ਰੱਬ ਜੋ ਵੀ ਦਊਗਾ, ਪੁੱਤ ਦੇਵੇ ਧੀ ਦੇਵੇ, ਮੈਨੂੰ ਤਾਂ ਸਾਰੇ ਹੀ।
ਨਹੀਂ ਚੱਲ ਨੀ ਚੱਲ ਚੁੱਪ ਕਰ, ਕਿੱਡਾ ਤੂੰ ਕੁੜੀ ਮੁੰਡਾ ਲਾਇਆ ਵਾ। ਮੈਨੂੰ ਤਾਂ ਮੁੰਡਾ ਹੀ ਚਾਹੀਦਾ ਵਾ, ਮੈਨੂੰ ਤਾਂ ਪੋਤਾ ਹੀ ਚਾਹੀਦਾ ਵਾ, ਪੁੱਤਾਂ ਨਾਲ ਹੀ ਭਾਰਾਂ ਵਾ। ਅੱਗੇ ਤੇਰੇ ਇੰਨੇ ਚਿਰ ਬਾਅਦ ਸੁਣੀ ਆ, ਕੀ ਪਤਾ ਮੁੜ ਕੇ ਕਦੋਂ ਸੁਣਨੀ, ਸੁਣਨੀ ਵੀ ਆ ਕਿ ਨਹੀਂ ਸੁਣਨੀ। ਅਸੀਂ ਤਾਂ ਕਮਲੇ ਹੋ ਗਏ ਅੱਗੇ ਪੈਸੇ ਲਾ ਲਾ ਕੇ।
ਮੰਮੀ ਆਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਆ, ਅੱਜ ਕੱਲ ਕੁੜੀ ਮੁੰਡੇ 'ਚ ਕਿਹੜਾ ਕੋਈ ਫਰਕ ਰਹਿ ਗਿਆ ਵਾ?
ਭਾਵੇਂ ਸੁੱਖ ਫਰਕ ਹੈਗਾ ਚਾਹੇ ਨਹੀਂ ਹੈਗਾ, ਧੀਏ ਤੈਨੂੰ ਇਹੋ ਜਿਹੀਆਂ ਗੱਲਾਂ ਦਾ ਨਹੀਂ ਪਤਾ।
ਹਾਏ ਸ਼ੁਕਰ ਆ ਆ ਮੰਮੀ ਨੂੰ ਵੀ ਕਿਤੇ ਪੋਤੇ ਦੀ ਰੀਝ ਆਈ ਆ, ਨਹੀਂ ਤੇ ਮੈਂ ਆਖੀ ਜਾਂਦੀ ਮੇਰੀ ਕਦਰ ਘਟ ਗਈ ਆ। ਇੰਨਾ ਸ਼ੁਕਰ ਆ, ਜੇ ਕਿਤੇ ਕੁੜੀ ਹੋ ਜਾਏ ਨਾ ਇਹਦੀ ਤੇ ਮੇਰੀ ਇੱਥੇ ਵੈਲਿਊ ਵੱਧ ਜੇ। ਮੰਮੀ ਦੇ ਦਿਮਾਗ 'ਚ ਤਾਂ ਹੁਣ ਪੋਤਾ ਅੜ ਗਿਆ ਵਾ ਤੇ ਜਿੱਦਣ ਕੁੜੀ ਹੋ ਗਈ ਨਾ ਪੰਗਾ ਤੇ ਫੇਰ ਪਊਗਾ।
ਮੰਮੀ ਮੈਨੂੰ ਕਿਉਂ ਨਹੀਂ ਪਤਾ? ਆ ਵੇਖੋ ਮੈਂ ਤੁਹਾਡੀ ਧੀ ਆ ਨਾ, ਤੇ ਤਾਂ ਵੀ ਮੈਂ ਆਪਣਾ ਦੁੱਖ ਸੁੱਖ ਕਰਦੇ ਆ ਨਾ, ਔਖੇ ਵੇਲੇ ਮੈਂ ਤੁਹਾਡੇ ਕੰਮ ਆਉਂਦੀ ਆ ਕਿ ਨਹੀਂ ਆਉਂਦੀ?
ਪੁੱਤ ਮੈਂ ਧੀਆਂ ਨੂੰ ਮਾੜਾ ਥੋੜੀ ਜਾਣਨ। ਤੂੰ ਮੇਰੀ ਧੀ ਆ, ਮੈਨੂੰ ਪਤਾ ਤੂੰ ਮੇਰੀ ਧੀ ਆ। ਜੋ ਮੈਂ ਤੇਰੇ ਨਾਲ ਗੱਲ ਕਰਨੀ ਤੇਰੇ ਨਾਲ ਕਰ ਲੈਣੀ, ਪੁੱਤਾਂ ਨਾਲ ਤਾਂ ਨਹੀਂ ਕਰ ਲੈਣੀ। ਪੁੱਤ ਵੇਖ ਮਸੀ ਰੱਬ ਨੇ ਸੁਣੀ, ਜੋ ਪੁੱਤਾਂ ਨਾਲ ਭਾਰਾਂ ਪੁੱਤਾਂ ਨਾਲ ਹੀ ਆ। ਮੈਂ ਨਹੀਂ ਚੱਲ ਕੋਈ ਗੱਲ ਨਹੀਂ, ਪਹਿਲਾਂ ਰੱਬ ਪੁੱਤ ਦੇ ਦੇ ਇਹਨੂੰ, ਇਹਦਾ ਅੱਗਾ ਤੁਰ ਪਏ, ਫੇਰ ਕੁੜੀ ਵੀ ਹੋ ਜੂ ਤਾਂ ਕੋਈ ਗੱਲ ਨਹੀਂ, ਮੈਨੂੰ ਕੋਈ ਮਾੜੀ ਨਹੀਂ ਗੀ ਕੁੜੀ।
ਵੇਖਿਆ ਤੁਸੀਂ ਭਾਬੀ ਦਾ ਮੂਡ ਖਰਾਬ ਕਰਕੇ ਰੱਖਤਾ, ਉਹ ਵਿਚਾਰੇ ਉੱਠ ਕੇ ਤੇ ਚੱਲ ਗਏ ਆ। ਇੱਕ ਬੰਨੇ ਤੁਸੀਂ ਕਹਿੰਦੇ ਆ ਮੈਨੂੰ ਖੁਸ਼ ਰੱਖਣਾ ਵਾ, ਦੂਜੇ ਬੰਨੇ ਆਪ ਹੀ ਤੁਸੀਂ ਉਹਨੂੰ ਦੁਖੀ ਕਰ ਦਿੰਦੇ ਆ। ਅੱਜ ਇੱਦਾਂ ਦੀ ਗੱਲ ਕਰਤੀ ਆ, ਗਾਂਹ ਨਾ ਕਰਿਓ, ਅੱਜ ਕੱਲ ਕੋਈ ਫਰਕ ਨਹੀਂ ਹੈਗਾ ਧੀਆਂ ਪੁੱਤਾਂ 'ਚ।
ਚੱਲ ਕੋਈ ਗੱਲ ਨਹੀਂ, ਮੈਂ ਕੋਈ ਮਾੜੀ ਗੱਲ ਨਹੀਂ ਗੀ ਕੀਤੀ, ਉਹਨੂੰ ਗੁੱਸਾ ਲੱਗਾ ਚਾਹੇ ਨਹੀਂ ਲੱਗਾ, ਮੈਨੂੰ ਇਹ ਗੱਲ ਦਾ ਨਹੀਂ ਕੋਈ ਮਤਲਬ ਹੈਗਾ।
ਦੀਦੀ, ਧੁੱਪ ਸੇਕਣ ਡਏ ਜੇ?
ਆਹੋ, ਤੂੰ ਬੜਾ ਮੂੰਹ ਬਣਾਇਆ, ਗੱਲ ਕੀ ਆ?
ਮੂੰਹ ਦੀਦੀ ਕੀ ਬਣਾਉਣਾ ਵਾ, ਮੰਮੀ ਨੇ ਨਾ ਗੱਲ ਕੀਤੀ ਏਦਾਂ ਦੀ, ਮਨ ਜੇ ਤੇ ਹੀ ਲੱਗ ਗਈ ਆ।
ਕਿਹੜੀ ਗੱਲ ਕਰਤੀ ਜਿਹੜੀ ਇਹੋ ਜਿਹੀ ਮਨ ਤੇ ਲੱਗ ਗਈ ਆ?
ਮੰਮੀ ਆਂਦੇ ਮੈਨੂੰ ਪੋਤਾ ਹੀ ਚਾਹੀਦਾ।
ਆਹੋ, ਤੇ ਕੀ ਮਾੜੀ ਗੱਲ ਕਹਿਤੀ ਮੰਮੀ ਨੇ? ਸਹੀ ਗੱਲ ਤੇ ਕੀਤੀ ਆ। ਜਦੋਂ ਮੇਰੇ ਹੋਣ ਵਾਲਾ ਸੀ ਨਾ, ਮੈਨੂੰ ਵੀ ਮੰਮੀ ਇਦਾਂ ਹੀ ਆਂਦੀ ਸੀ ਵੀ ਮੇਰੇ ਘਰ ਪੋਤਾ ਹੀ ਹੋਣਾ ਚਾਹੀਦਾ। ਮੈਂ ਤੇ ਪੋਤਾ ਝੋਲੀ 'ਚ ਪਾਤਾ, ਮੈਂ ਤੇ ਕਰਤਾ ਖੁਸ਼, ਹੁਣ ਤੇਰੀ ਵਾਰੀ ਆ।
ਤੇ ਦੀਦੀ, ਇਹ ਕਿਹੜਾ ਮੇਰੇ ਹੱਥ ਵੱਸ ਆ? ਇਹ
ਜਾ ਨੀ ਭੈਣਾ, ਆਪਣੇ ਹੱਥ ਵੱਸ ਹੀ ਹੁੰਦਾ ਵਾ। ਬੰਦਾ ਚਾਹਵੇ ਨਾ ਹੋ ਵੀ ਸਕਦਾ।
ਦੀਦੀ, ਇਹ ਕੀ ਮਤਲਬ ਹੋਇਆ ਹੱਥ ਵੱਸ ਵਾਲਾ, ਉਹ ਕਿੱਦਾਂ?
ਭੈਣਾ, ਬੰਦੇ ਦੀ ਨੀਤ ਚੰਗੀ ਹੋਣੀ ਚਾਹੀਦੀ ਆ, ਰੱਬ ਪੁੱਤ ਆਪੇ ਝੋਲੀ 'ਚ ਪਾ ਦਿੰਦਾ।
ਰੱਸੀ ਸੜ ਗਈ ਪਰ ਵੱਟ ਨਹੀਂ ਗਏ।
ਕੀ ਕਿਹਾ ਈ?
ਕੁਛ ਨਹੀਂ ਦੀਦੀ, ਮੈਂ ਤੇ ਕੁਛ ਨਹੀਂ ਕਿਹਾ।